ਆਪਣੀ ਗੁਰਬਾਣੀ ਦੇ ਵਿੱਚ ਵਿਧਾਨ ਹੈ, ਕੱਲ੍ਹ ਵੀ ਬੋਲੀ ਸੀ, ਵਿਚਾਰ ਕਰੀ ਸੀ ਆਪਾਂ। ਜੋ ਉਸ ਪੂਜੈ ਸੋ ਫਲ ਪਾਏ, ਦੀਖਿਆ ਦੇਵੈ ਸਾਚ ਬੁਝੈ। ਜਿਹਨੂੰ ਸਤਿਗੁਰੂ ਦੀ ਭੇਟ ਹੋ ਗਈ, ਨਾਮ ਚੱਲ ਪਿਆ, ਸਹਿਜ ਧੁਨੀ ਚੱਲ ਪਈ, ਉਹਦੀ ਪੂਜਾ ਹੋਣੀ ਓ ਹੋਣੀ ਔਰ ਕਰਨੀ ਚਾਹੀਦੀ ਹੈ। ਗੁਰੂ ਸਾਹਿਬਾਨ, ਭਗਤ ਸਾਹਿਬਾਨ ਉਸੇ ਸ਼੍ਰੇਣੀ ਚ ਆਏ ਹੋਏ ਹੈ। ਅਸੀਂ ਆਪਣੇ ਵਰਗਾ ਦੇਖਦੇ ਉਹਨਾਂ ਨੂੰ। ਮਾਨੁਖ ਕਾ ਰੂਪ ਨਾ ਜਾਣ। ਉਹ ਕੇਵਲ ਮਨੁੱਖ ਨਹੀਂ ਹੁੰਦਾ ਜਿਹੜਾ ਚੌਥੇ ਪਦ ਵਾਲਾ ਹੁੰਦਾ, ਉਹਦੇ ਅੰਦਰ ਤਾਂ ਬਹੁਤ ਕੁਝ ਹੋਰ ਹੋ ਰਿਹਾ ਹੁੰਦਾ, ਸਾਨੂੰ ਉਹਦੀ ਗਿਆਤ ਨਹੀਂ ਹੁੰਦੀ। ਕਹਿੰਦੇ ਹੁਣ ਜਿਉਂ-ਜਿਉਂ ਮੇਰੀ ਉਹ ਭਗਤੀ ਕਰਦੇ ਆ, ਉਹਨਾਂ ਨੂੰ ਰਾਮ ਦਾ ਨਿਵਾਸ ਹੋਈ ਜਾਂਦਾ, ਰਾਮ ਦੇ ਨਾਲ ਜੁੜੀ ਜਾਂਦੇ ਆ। ਇਹ ਕੋਈ ਹਉਮੈ ਦੀ ਗੱਲ ਨਹੀਂ ਹੈ, ਇਹ ਸੱਚਾਈ ਹੈ, ਗੁਰਬਾਣੀ ਦੀ ਸੱਚਾਈ ਹੈ, ਅਟਲ ਸੱਚਾਈ। ਜਿਹਦੇ ਅੰਦਰ ਨਾਮ ਚੱਲ ਪਿਆ ਨਾ, ਉਹਨੇ ਬਖਸ਼ਿਸ਼ ਕਰ ਦਿੱਤੀ, ਉਹਦੇ ਪੈਰਾਂ ਨੂੰ ਜਗਤ ਨੂੰ ਪਾਉਣਾ ਹੀ ਪਾਉਣਾ। ਸਾਡੇ ਕਈ ਮਿਸ਼ਨਰੀ ਭਰਾ ਇਹਨਾਂ ਗੱਲਾਂ ਤੇ ਬਹਿਸ ਕਰਦੇ ਵੀ ਏਕਣ ਨਹੀਂ ਕਰਨਾ ਚਾਹੀਦਾ। ਠੀਕ ਹੈ, ਉਹਨਾਂ ਦੀ ਗੱਲ 98% ਠੀਕ ਹੈ, 99। ਦੁਨੀਆਦਾਰੀ 'ਚ ਇਹੀ ਕੁਝ ਹੋ ਰਿਹਾ, ਨਹੀਂ ਕਰਨਾ ਚਾਹੀਦਾ। ਪਰ ਜੇ ਹੋਵੇ ਹੀ ਕੋਈ ਚੌਥੇ ਪਦ ਵਾਲਾ, ਬੇਸ਼ੱਕ ਸਾਨੂੰ ਪਛਾਣ ਨਹੀਂ ਹੁੰਦੀ, ਪਰ ਜੇ ਹੋਵੇ ਤਾਂ ਫਿਰ ਗੁਰਬਾਣੀ ਇਹ ਫਰਮਾਉਂਦੀ ਹੈ। ਸੋਚ ਕੇ ਦੇਖਿਓ ਇਸ ਗੱਲ। ਇਸੀ ਕਰਕੇ ਉਹ ਲੌਪਸਾਈਡਡ ਸੋਚ ਹੈ ਮਿਸ਼ਨਰੀਆਂ ਦੀ, ਜਿਹੜੇ ਕਹਿ ਦਿੰਦੇ ਆ ਵੀ ਨਹੀਂ ਜੀ ਨਹੀਂ, ਇਹ ਤਾਂ ਮੱਥਾ ਤਾਂ ਟੇਕਣਾ ਹੀ ਨਹੀਂ ਕਿਸੇ ਨੂੰ, ਫਤਿਹ ਬੁਲਾਓ। ਗੁਰਬਾਣੀ ਸਾਰੀ ਉਹ ਕਹਿੰਦੀ ਹੈ ਨੀਵੇਂ ਹੋ ਜਾਓ, ਪੈਰੀਂ ਪਓ। ਉਹ ਜਿਹੜਾ ਉਹ ਕਹਿੰਦੇ ਆ ਉਹ ਆਪਣੀ ਜਗ੍ਹਾ ਠੀਕ ਹੈ। ਉਹ ਕਹਿੰਦੇ ਆ ਵੀ ਜਿਹੜਾ ਅੱਜ ਕੱਲ੍ਹ ਪਖੰਡ ਚੱਲਿਆ ਹੋਇਆ, 30,000 ਡੇਰੇਦਾਰੀ ਬਣੀ ਹੋਈ ਹੈ ਪੰਜਾਬ ਦੇ ਵਿੱਚ, ਉਹ ਉਹਨਾਂ ਤੋਂ ਬਚੋ, ਉਹਨਾਂ ਨੂੰ ਪੈਰੀਂ ਹੱਥ ਨਾ ਲਾਓ। ਕੋਈ ਵਿਰਲਾ ਟਾਵਾਂ ਜੇ ਹੋਵੇ ਉਹਦੇ ਲਾਓ, ਉਹਦੇ ਤਾਂ ਉਹ ਵੀ ਲਾਉਂਦੇ। ਉਹ ਕਹਿਣ ਦਾ ਅੰਦਾਜ਼ ਹੈ ਬਸ, ਫਰਕ ਹੈ। ਜਾਣੀ ਇਹਨੂੰ ਆਪਾਂ 100% ਨਕਾਰ ਨਹੀਂ ਸਕਦੇ ਗੱਲ ਵੀ ਕਿਸੇ ਦੇ ਲਾਉਣੇ ਹੀ ਨਹੀਂ ਹੈ। ਜੇ ਕੋਈ ਚੌਥੇ ਪਦ ਵਾਲਾ ਟੱਕਰ ਜੇ ਮਿਲ ਜੇ, ਪਰਮ ਪਦ ਵਾਲਾ ਮਿਲ ਜੇ, ਤਾਂ ਉੱਥੇ ਤਾਂ ਡੰਡੌਤ ਕਰਨੀ ਬਣਦੀ ਹੈ ਉਹਨੂੰ, ਝੁਕਣਾ ਤਾਂ ਇੱਕ ਗੱਲ ਹੈ। ਤੋ ਦਿਓ ਸਾਧ ਸੰਗਤ ਜੀ ਆਗਿਆ, ਕੋਈ ਅਪਸ਼ਬਦ ਦੀ ਖਿਮਾ, ਕਿਉਂਕਿ ਇਹ ਸਾਗਰ ਹੈ, ਸਾਗਰ ਦੀ ਗਹਿਰਾਈ ਨੂੰ ਪਾਉਣਾ ਨਾਮੁਮਕਿਨ ਹੈ। ਜੇ ਗੁਰੂ ਚਾਹੇ ਤਾਂ ਪਾਈ ਜਾ ਸਕਦੀ ਹੈ। ਇਹ ਅਕੱਥ ਹੈ, ਕਥੀ ਵੀ ਜਾ ਸਕਦੀ ਹੈ ਜੇ ਉਹਦੀ ਕਿਰਪਾ ਹੋ ਜਾਏ, ਅਦਰਵਾਈਜ਼ ਔਖਾ ਹੈ। ਸਾਡੇ ਵਰਗੀ ਜਿਹੜੀ ਹਕੀਰ ਬੁੱਧੀ ਹੈ, ਤੁੱਛ ਬੁੱਧੀ ਹੈ, ਉਹਦੇ ਵਾਸਤੇ ਔਖਾ ਹੈ। ਬੋਲਦੇ ਤਾਂ ਹੈ, ਪਰ ਕਿੰਨਾ ਕੁ ਸਹੀ ਹੈ, ਨਹੀਂ ਸਹੀ ਹੈ, ਤਾਂ ਉਹੀ ਜਾਣਦਾ। ਉਹਦਾ ਹੁਕਮ ਹੈ, ਜਿਵੇਂ ਜਿਵੇਂ ਉਹ ਚਲਾਉਂਦਾ ਕਿਸੇ ਬੰਦੇ ਨੂੰ ਬੰਦਾ ਚੱਲਦਾ, ਜਿਵੇਂ ਬੁਲਾਉਂਦਾ ਉਵੇਂ ਬੋਲਦਾ। ਬੰਦੇ ਦੇ ਵੱਸ ਵੀ ਕਿਆ ਹੈ। ਦਿਓ ਆਗਿਆ, ਕੋਈ ਅਸੀਸ ਵੀ ਬਖਸ਼ਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।